ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਅਤੇ Facebook page Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਦੋਸਤੋ, ਅੱਜ ਆਪਾਂ ਜਾਦੂ ਵੀਰ ਦੇ ਘਰ ਤੋਂ ਫਿਰ ਵੀਡੀਓ ਬਣਾ ਰਹੇ ਆਂਗੇ। ਵੀਰ ਦਾ ਬਹੁਤ ਸੋਹਣਾ ਲਿਖ ਕੇ ਲਾਇਆ ਹੋਇਆ ਬਈ ਜ਼ਿੰਮੇਵਾਰੀ ਆਪਣੀ ਸਿਰਫ ਘਰ ਦੀ ਆ, ਬਾਹਰ ਦੀ ਕੋਈ ਗਰੰਟੀ ਨਹੀਂ ਪਸ਼ੂ ਦੀ, ਵਿਕਿਆ ਹੋਇਆ ਮਾਲ ਕੋਈ ਵਾਪਸ ਨਹੀਂ ਹੋਵੇਗਾ। ਤੇ ਹਰੇਕ ਵੀਡੀਓ ਮੈਂ ਵੀ ਕਹਿੰਦਾ ਹੁੰਦਾ ਵਾਂ, ਜੇ ਤਾਂ ਪਸ਼ੂ ਗੱਭਣਾ ਤਾਂ ਉਹਦਾ ਚੇਪਾ ਕੱਢ ਕੇ ਲਿਜਾਓ, ਜੇ ਪਸ਼ੂ ਸੂਇਆ ਹੋਇਆ ਤਾਂ ਦੋ ਟਾਈਮ ਦਾ ਚੋ ਕੇ ਲਿਜਾਓ। ਕੱਲ੍ਹ ਨੂੰ ਕਿਸੇ ਨੂੰ ਕੋਈ ਲਾਂਭਾ ਨਹੀਂ। ਜਦੋਂ ਆਪਾਂ 40-50 ਹਜ਼ਾਰ ਦਾ ਪਸ਼ੂ ਲੈਂਦੇ ਆ ਤਾਂ ਮੁੜ ਕੇ ਜੇ ਕੋਈ 19 21 ਦਾ ਆਪਾਂ ਘਟਾ ਕੇ ਲੈ ਲਾ, ਉਹ ਚੀਜ਼ਾਂ ਕਰਨ ਨਾਲੋਂ ਪਹਿਲਾਂ ਹੀ ਆਪਦੀ ਦੋ ਟਾਈਮ ਤਿੰਨ ਟਾਈਮ ਚੋ ਤਸੱਲੀ ਕਰਕੇ ਪਸ਼ੂ ਲਿਜਾਓ। ਤੇ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਪ੍ਰੋਪਰ ਜਾਣਕਾਰੀ ਆ ਦੋ ਵਹਿੜਾਂ ਬਾਰੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਆ ਜੀ?
ਹਾਂਜੀ, ਵਧੀਆ ਜੀ।
ਤੇ ਇੱਕ ਨੰਬਰ ਸ਼ੁਰੂ ਕਰ ਲਈਏ, ਕੀ ਡਿਟੇਲ ਆ ਬਾਈ ਵਹਿੜ ਦੀ?
ਇਹ ਮਹੀਨੇ ਦੀ ਸੂਈ ਆ ਬਾਈ ਜੀ, ਮਗਰ ਵੱਛੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਥੱਲੇ ਦੇ?
ਆਪਾਂ 13 ਕਿਲੋ ਉੱਥੇ ਚੋ ਕੇ ਲਿਆਂਦਾ, ਹੁਣ 12 ਕਿਲੋ ਹੋਊਗਾ।
ਠੀਕ ਹੈ ਜੀ। ਕਿੱਦੇ ਲਈ ਆਪਾਂ ਇਹ?
ਇਹ ਕੱਲ੍ਹ ਹੀ ਆਈ ਹੈ ਜੀ।
ਠੀਕ ਹੈ ਜੀ, ਕੱਢ ਲਈਏ ਬਾਹਰ ਨੂੰ। ਦੋਸਤੋ, ਕ੍ਰਾਸ ਬਰੀਡ ਚ ਪੈਂਦੀ ਆ, ਮਗਰ ਇਸ ਦੇ ਵੱਛੀ ਆ, ਵੱਛੀ ਵੀ ਕ੍ਰਾਸ ਬਰੀਡ ਚ ਆ ਤੇ ਮਾਂ ਵਰਗੀ ਕੋਈ ਹੈਗੀ। ਕਿਹੜਾ ਸੂਆ ਸੂਈ ਬਾਈ ਇਹ?
ਇਹ ਦੂਜਾ ਕਿਹਾ ਬਾਈ ਉਹਨਾਂ ਨੇ ਆਪਾਂ ਨੂੰ।
ਦੂਜਾ ਸੂਆ ਸੂਈ ਹੋਈ ਆ, ਮਹੀਨੇ ਦੀ ਸੂਈ ਵੀ ਆ। ਬਾਈ ਦੱਸਦਾ ਵੀ ਆਪਾਂ 13 ਕਿਲੋ ਦੁੱਧ ਚੋ ਕੇ ਲੈ ਕੇ ਆਏ ਸੀਗੇ, ਜਿਹੜਾ ਅੱਜ ਦੁੱਧ ਆ ਉਹ 11 ਤੋਂ 12 ਕਿਲੋ ਦੇ ਥੱਲੇ ਹੈਗਾ। ਕੱਦ ਕਾਠ ਚੰਗਾ ਵੱਡਾ, ਸਮਝ ਪਲੀ ਵੀ ਚੰਗੀ ਆ, ਥਣ ਬਹੁਤ ਸੋਹਣੇ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰ ਹੀ ਥਣ ਆ, ਹੱਥੀਂ ਚਵਾਈ ਵਾਲਾ ਮੁੱਠੀ ਵਾਲਾ ਥਣ ਆ ਬਾਈ, ਠੰਡੀ ਸੀਲ ਜਮਾ।
ਹਾਂਜੀ ਹਾਂਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਾਲੇ ਰੰਗ ਦੀ ਆ, ਗਰਮੀ ਗੁਰਮੀ ਇਸ ਨੇ ਭੋਰਾ ਨਹੀਂ ਮਨਾਉਣੀ, ਦੁੱਧ ਵੀ ਜਮਾ ਮੱਝਾਂ ਵਰਗਾ ਚਿੱਟਾ ਹੋਊਗਾ। ਦੋਸਤੋ ਲੈ ਚੱਲ ਬਾਈ, ਸੋਹਣਾ ਹਵਾਨਾ ਵਾ, ਧਾਰ ਧੂਰ ਪੋਲੀ ਹੋਊਗੀ ਜਿਸ ਤਰ੍ਹਾਂ ਹਵਾਨਾ ਦਿਸ ਰਿਹਾ ਇਹਦਾ। ਕੱਦ ਕਾਠ ਵੱਡਾ ਹੀ ਹੈਗਾ, ਕ੍ਰੋਸ ਬਰੀਡ ਚ ਪੈਂਦੀ ਹੈਗੀ, ਕਾਲੇ ਰੰਗ ਦੀ ਵਹਿੜ ਹੈਗੀ। ਮੁੱਲ ਬਾਈ ਇਹਦਾ?
42,000 ਆ ਜੀ।
ਦੋਸਤੋ ਜਮਾ ਜਾਇਜ਼ ਹੀ ਮੁੱਲ ਆ ਬਾਈ ਦਾ, 42,000 ਰੁਪਈਆ। ਦੋਸਤੋ ਦੁੱਧ ਹੈਗਾ 12 11 12 ਕਿਲੋ, ਹੁਣ ਬਾਈਆਂ 13 ਚ ਹੋਇਆ ਸੀਗਾ, ਤੇ ਜੇ 11 12 ਕਿਲੋ ਦੀ ਮੱਝ ਲੈਣੀ ਹੋਵੇ ਤਾਂ ਲੱਖ ਰੁਪਈਏ ਦੀ ਆਉਂਦੀ ਆ। ਕ੍ਰੋਸ ਬਰੀਡ ਦੇ ਦੁੱਧ ਚ ਦੁੱਧ ਸੰਘਣਾ ਹੋਊ ਇਹਦਾ, ਦੁੱਧ ਚਿੱਟਾ ਹੋਊਗਾ, ਹੋਊਗਾ ਮੱਝਾਂ ਵਰਗਾ ਹੀ। ਮਗਰ ਬਹੁਤ ਪਿਆਰੀ ਵੱਛੀ ਹੈਗੀ, ਜੇ ਸੇਵਾ ਸੰਭਾਲ ਕਰ ਲਓਗੇ ਤਾਂ ਵੱਛੀ ਮਾਂ ਦੇ ਮਗਰ ਹੀ ਤਿਆਰ ਹੋ ਜਾਉਂਦੇ ਸੂਏ ਨੂੰ। ਮੁੱਲ 42,000 ਜਮਾਂ ਜਾਇਜ਼ ਮੁੱਲ ਆ, ਵਿੱਚੋਂ ਕਿ ਮਾਣ ਤਾਂ ਤੁਹਾਡਾ ਆਇਆਂ ਦਾ ਹੋ ਜਾਊਗਾ ਜੀ। ਬਾਈ 2 ਨੰਬਰ ਦੱਸ ਦਈਏ ਬਾਈ।
ਇਹ ਜੀ ਸੌਦਾ ਹੋ ਗਿਆ ਸੀਗਾ ਜੀ।
ਠੀਕ ਆ ਬਾਈ,
ਹਾਂਜੀ, ਦੁੱਧ ਹੈਗਾ ਇਹ ਚ 10 11 ਕਿਲੋ।
ਠੀਕ ਆ ਬਾਈ,
ਹਾਂਜੀ, 30,000 ਦਾ ਸੌਦਾ ਹੋ ਗਿਆ ਸੀਗਾ।
ਠੀਕ ਆ ਬਾਈ,
ਉਹ ਬਾਈ ਆਏ ਨਹੀਂ, 1000 ਰੁਪਇਆ ਛੱਡ ਗਏ ਯਾਰ।
ਠੀਕ ਆ ਜੀ।
ਹਾਂਜੀ।
ਹੁਣ 29,000 ਦੀ ਦੇ ਦਾਂਗੇ।
ਠੀਕ ਆ, ਕੱਢ ਲਈਏ ਬਾਹਰ ਨੂੰ। ਦੋਸਤੋ, ਪਰਸੋਂ ਆਪਾਂ ਇਹਦੀ ਵੀਡੀਓ ਪਾਈ ਸੀਗੀ, ਵੀ ਦੱਸਿਆ ਸੀਗਾ ਵੀ ਸੌਦਾ ਹੋ ਗਿਆ 30,000 ਰੁਪਈਏ ਦਾ, 1000 ਰੁਪਈਆ ਕੋਈ ਵੀਰ ਸਾਈ ਕਰ ਗਿਆ ਤੇ ਮੁੜ ਕੇ ਕੋਈ ਆਇਆ ਨਹੀਂਗਾ ਤੇ ਵੀਰ ਨੇ ਰੋਕੀ ਰੱਖੀ 2 ਦਿਨ ਉਹਨਾਂ ਵਾਸਤੇ। ਅੱਜ ਵੀਰ ਆਪਾਂ 29,000 ਦੀ ਇਹ ਵੈੜ ਦੇ ਦਿਆਂਗੇ। 10 ਤੋਂ 11 ਕਿਲੋ ਇਹ ਥੱਲੇ ਦੁੱਧ ਹੈਗਾ, ਕੱਦ ਖੜੇ ਦਾ ਹੀ ਵੱਡਾ ਹੀ ਆ। ਢਾਈਆਂ ਕਿ ਤਿੰਨਾਂ ਮਹੀਨੇ ਸੂਈ ਦੱਸੀ ਬਾਈ ਨੇ ਉਹਦੇ ਆਪਾਂ ਨੂੰ। ਲੈ ਚੱਲ ਗਏ ਬਾਈ। ਇਹ HF ਨਸਲ ਜਾਤ 'ਚ ਪੈਂਦੀ ਆ ਕਿ ਤੁਸੀਂ ਦੇਖ ਸਕਦੇ ਹੋਗੇ। ਕੱਦ ਘੜ ਬਹੁਤ ਵੱਡਾ ਵਾ, ਥਣ ਹਵਾਨਾ ਇਹਦੇ ਬਹੁਤ ਸੋਹਣਾ ਵਾ, ਚਾਰ ਹੀ ਥਣ ਆ, ਹੱਥੀਂ ਚੁਆਈ ਵਾਲਾ ਮੁੱਠੀ ਵਾਲਾ ਥਣ ਆ, ਕੋਈ ਫੋਟ ਨਹੀਂ, ਕੋਈ ਇਹਦੀ ਛਾਂਗ ਨਹੀਂ ਗੀ। ਮੁੱਲ ਇਹਦਾ 29,000 ਅੱਜ ਦਾ ਬਾਈ, 29,000 ਦੀ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਕੋਈ ਨਾ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਤਸੱਲੀ ਤੁਸੀਂ ਆਏ ਕਰਨੀ ਆ, ਦੋ ਟਾਈਮ ਚਾਰ ਟਾਈਮ ਤੁਸੀਂ ਚੋ ਕੇ ਤਸੱਲੀ ਕਰਕੇ ਲੈ ਜਾਓ। ਅੱਜ ਦੀ ਵੀਡੀਓ ਵਿੱਚ ਬਾਈ ਜਾਦੂ ਦੇ ਦੋ ਨਗ ਵਿਕਾਊ ਸੀਗੇ, ਇੱਕ ਆ ਤਾਜੀ ਸੂਈ ਮਹੀਨੇ ਕੁ ਦੀ, ਮਗਰ ਵੱਛੀ, ਵੱਛੀ ਬਹੁਤ ਚੰਗੀ ਹੈਗੀ ਹੋਈ। ਮੁੱਲ 42,000 ਰੁਪਈਆ, ਦੁੱਧ 11 ਤੋਂ 12 ਕਿਲੋ। ਇੱਕ ਆਹ ਦੁੱਧ 10 ਤੋਂ 11 ਕਿਲੋ, ਮੁੱਲ 29,000 ਦੀ ਬਾਈ ਕਹਿੰਦਾ ਦੇ ਦਿਆਂਗੇ। ਦੋਵਾਂ ਬੜਾ ਤੁਹਾਨੂੰ ਕੋਈ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲੂਗਾ, ਤਸੱਲੀ ਕਰਨਾ ਤੁਹਾਡਾ ਫਰਜ਼ ਆ ਜੀ। ਧੰਨਵਾਦ ਜੀ।